ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪਾਕਿਸਤਾਨ ਦੇ ਨਾਲ ਜੋ ਤਲਖੀ ਚੱਲ ਰਹੀ ਹੈ, ਉਸ ਮਾਹੌਲ ਦੇ ਵਿੱਚ ਪੰਜਾਬੀ ਗਾਇਕ ਅਤੇ ਸਾਬਕਾ ਮਿਨਿਸਟਰ hans raj hans ਨੇ ਕੀ ਕਿਹਾ, ਤੁਸੀਂ ਆਪ ਸੁਣੋ। ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਜਿਸ ਅੰਦਾਜ਼ ਦੇ ਵਿੱਚ hans raj hans ਨੇ ਨਰਿੰਦਰ ਮੋਦੀ ਦੀ ਪਿੱਠ ਥਪਥਪਾਈ ਅਤੇ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ।
ਕਿਸੇ ਵੀ ਚੀਜ਼ ਦਾ ਜਦੋਂ ਐਂਡ ਹੋ ਜਾਂਦਾ ਨਾ ਜੀ, ਜ਼ੁਲਮ ਦੀ ਜਦੋਂ ਇੰਤਹਾ ਹੋ ਜਾਂਦੀ ਹੈ। ਹੁਣ ਗੁਰੂ ਸਾਹਿਬਾਨ ਤਾਂ ਉਹ ਨੇ ਜਿਨ੍ਹਾਂ ਨੇ ਕਿਹਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ, ਲੇਕਿਨ ਉਹਨਾਂ ਨੂੰ ਤਲਵਾਰ ਚੱਕਣੀ ਪਈ। ਤਲਵਾਰ ਤੇ ਲਿਖਿਆ ਚੂੰ ਕਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ। ਤੇ ਫਿਰ ਜਦੋਂ ਜ਼ੁਲਮ ਤੇ ਜ਼ਬਰ ਦੀ ਇੰਤਹਾ ਹੋ ਜਾਏ, ਸਾਨੂੰ ਸਾਡੇ ਪੀਰਾਂ ਪੈਗੰਬਰਾਂ ਗੁਰੂਆਂ ਨੇ ਕਿਹਾ ਕਿ ਫਿਰ ਤੁਸੀਂ ਫਿਰ ਖਾਮੋਸ਼ ਰਹਿਣਾ ਵੀ ਬੇਗੈਰਤਾਂ ਦਾ ਕੰਮ ਹੈ। ਜਿੱਦਣ ਦੇ ਜੇ ਪੁਲਵਾਮਾ ਇਹ 40-42 ਮਾਵਾਂ ਦੇ ਪੁੱਤਰ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਆ, ਤੇ ਸਾਡਾ ਬੱਬਰ ਸ਼ੇਰ ਜਿੱਦਾਂ ਜ਼ਖਮੀ ਸ਼ੇਰ ਹੋਇਆ ਇਦਾਂ ਫਿਰਦਾ ਸੀ ਪ੍ਰਾਈਮ ਮਿਨਿਸਟਰ ਨਰਿੰਦਰ ਭਾਈ ਮੋਦੀ। ਉਹਨਾਂ ਨੇ ਫਿਰ ਸਾਰੀਆਂ ਫੋਰਸਿਸ ਨੂੰ ਕਹਿਤਾ ਆਰਮੀ ਨੂੰ ਕਿ ਖੁੱਲੀ ਛੁੱਟੀ ਆ, ਜੋ ਕਰਦੇ ਕਰ ਸਕਦੇ ਕਰੋ। ਉਹਨਾਂ ਗੈਰਤਮੰਦਾਂ ਨੇ ਫਿਰ ਸਾਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਹਿੰਦੁਸਤਾਨ ਅਜੇ ਜ਼ਿੰਦਾ ਹੈ, ਹਿੰਦੁਸਤਾਨ ਦੀ ਗੈਰਤ ਜ਼ਿੰਦਾ ਹੈ, ਔਰ ਮੈਂ ਫੌਜੀ ਭਾਈਆਂ ਨੂੰ ਸਲੂਟ ਕਰਦਾ। ਦੇਖੋ ਕਿੰਨੀ ਦੇਰ ਅਵੋਇਡ ਕਰੀ ਜਾਓਗੇ, ਐਂਡ ਹੋ ਗਿਆ। ਹੁਣ ਮੈਨੂੰ ਤਾਂ ਲੱਗਦਾ ਵਾਜੇ ਬੂਜੇ ਛੱਡ ਕੇ ਸਾਨੂੰ ਕਿਤੇ ਚੱਕਣਾ ਨਾ ਪੈ ਜਾਏ ਅਸਲਾ ਜਿਹਾ, ਕਿਉਂਕਿ ਅਸੀਂ ਤਾਂ ਅਰਦਾਸ ਕਰਦੇ, ਦੁਆ ਕਰਦੇ ਹਾਂ। ਮੈਨੂੰ ਤਾਂ ਸਾਰੇ ਦੁਨੀਆ ਹੀ ਸੁਣਦੀ ਹੈ, ਮੁਹੱਬਤ ਕਰਦੀ ਹੈ। ਮੈਂ ਉਹਨਾਂ ਦੀ ਵੀ ਖੈਰ ਮਨਾਉਂਦਾ ਰਿਹਾ, ਇਹਨਾਂ ਦੀ ਵੀ, ਲੇਕਿਨ ਜਿਸ ਵਤਨ 'ਚ ਮੈਂ ਪੈਦਾ ਹੋਇਆ, ਵਤਨ ਪ੍ਰਸਤ ਹੋਣਾ ਮੇਰਾ ਹੱਕ ਹੈ। ਮੈਂ ਤੇ ਇਹ ਕਹੂੰਗਾ ਇਸ਼ਕ ਕਰੋ, ਇਸ਼ਕ ਕਰਨਾ ਤੁਹਾਰਾ ਪੈਦਾਇਸ਼ੀ ਹੱਕ ਹੈ, ਮਗਰ ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਾਸ਼ੂਕ ਬਣਾ ਲੈ। ਸਾਡੇ ਬੱਚੇ ਮਾਵਾਂ ਦੇ ਮਰ ਰਹੇ ਰੋਜ਼ ਬਾਰਡਰ ਤੇ, ਫਿਰ ਕਾਹਦੀਆਂ ਮੁਹੱਬਤਾਂ, ਕਾਹਦੇ ਗਾਣੇ, ਕਾਹਦੀਆਂ ਕ੍ਰਿਕਟਾਂ? ਇਸ ਕਰਕੇ ਇਹ ਕਰਨਾ ਹੀ ਪੈਣਾ ਸੀ ਆਪਰੇਸ਼ਨ। ਮੈਂ ਨਹੀਂ, ਮੈਂ ਤਾਂ ਨਹੀਂ ਚਾਹੁੰਦਾ ਨਾਤਾ ਤੋੜੋ। ਸਕਾ ਭਰਾ ਵੀ ਆ, ਉਹਨੂੰ ਬਾਰ-ਬਾਰ ਸਮਝਾਇਆ ਕਿ ਬੰਦਾ ਬਣ ਜਾ, ਜੇ ਬੰਦੇ ਦਾ ਪੁੱਤ ਬਣੇਗਾ ਨਹੀਂ ਤਾਂ ਉਹਨੂੰ ਥੋੜਾ ਦਸ਼ਾਂਦਾ ਦਿਓ। ਆ ਦਸ਼ਾਂਦਾ ਜਿਹਾ ਦੇਤਾ, ਹੁਣ ਠੀਕ ਰਹਿਣਗੇ।
ਗੁਰਪਿਆਰਿਓ, ਪਾਕਿਸਤਾਨ ਨੇ ਜੋ ਹਰਕਤ ਕੀਤੀ ਹੈ, ਉਸ ਤੋਂ ਬਾਅਦ ਹਰ ਕੋਈ ਇਹੀ ਚਾਹੁੰਦਾ ਸੀ ਕਿ ਪਾਕਿਸਤਾਨ ਤੋਂ ਜਲਦ ਤੋਂ ਜਲਦ ਬਦਲਾ ਲਿੱਤਾ ਜਾਵੇ, ਪਰ ਇਸ ਬਦਲੇ ਦੇ ਪਿੱਛੇ ਸੱਚਾਈ ਕੀ ਹੈ, ਇਸ ਹਮਲੇ ਦੀ ਅਸਲੀ ਵਜ੍ਹਾ ਕੀ ਹੈ? ਕਿਉਂਕਿ ਪਾਕਿਸਤਾਨ ਨੇ ਜਿੰਨੀਆਂ ਗੱਲਾਂ ਅੱਜ ਤੱਕ ਸਾਹਮਣੇ ਰੱਖੀਆਂ ਨੇ ਜਾਂ ਕਹੀਆਂ ਨੇ, ਜਾਂ ਇਮਰਾਨ ਖਾਨ ਦੇ ਭਾਸ਼ਣ ਜਿੰਨੇ ਵੀ ਸਾਹਮਣੇ ਅਜੇ ਤੱਕ ਆਏ ਨੇ ਪੁਲਵਾਮਾ ਹਮਲੇ ਤੋਂ ਬਾਅਦ, ਉਹਨਾਂ ਨੇ ਇਹੀ ਜ਼ਾਹਿਰ ਕੀਤਾ ਹੈ ਕਿ ਪਾਕਿਸਤਾਨ ਦਾ ਇਸ ਦੇ ਵਿੱਚ ਕਦੇ ਕੋਈ ਵੀ ਹੱਥ ਨਹੀਂ ਸੀ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਭਾਰਤੀ ਸੈਨਾ ਦਾ ਇੱਕ ਜਵਾਨ ਉਹਨਾਂ ਦੇ ਹੱਥੇ ਚੜ੍ਹਿਆ ਹੈ, ਉਸ ਨੂੰ ਭਾਰਤ ਦੀਆਂ ਸਰਕਾਰਾਂ ਵਾਪਸ ਲਿਆ ਪਾਉਂਦੀਆਂ ਨੇ ਜਾਂ ਨਹੀਂ ਲਿਆ ਪਾਉਂਦੀਆਂ, ਸਾਡੇ ਭਾਰਤੀ ਪਾਇਲਟ ਨੂੰ ਪਾਕਿਸਤਾਨ ਬਾਇੱਜ਼ਤ ਵਾਪਸ ਕਰਦਾ ਹੈ ਜਾਂ ਨਹੀਂ ਕਰਦਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।